ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਬਹੁਤ ਵਧੀਆ ਤੇ ਆਪਾਂ ਰੈਡੀ ਸ਼ੈਡੀ ਹੋਏ ਆ, ਮੇਕਅਪ ਕੀਤਾ ਹੋਇਆ ਤੇ ਥੋੜਾ ਜਿਹਾ ਤਾਂ ਗੈਸ ਤੁਸੀਂ ਲਾ ਲਿਆ ਹੋਣਾ ਕਿ ਅੱਜ ਫੇਰ ਕੋਈ ਨਾ ਕੋਈ ਫੰਕਸ਼ਨ ਹੋਣਾ ਹੀ ਹੈ। ਸੋ ਮੈਰਿਜ ਦੇ ਰਿਲੇਟਡ ਹੀ ਅੱਜ ਛੋਟਾ ਜਿਹਾ ਫੈਮਿਲੀ ਫੰਕਸ਼ਨ ਹੈ ਆਪਣਾ ਸ਼ਗਨ ਦਾ। ਅਰਸ਼ ਨੂੰ ਅੱਜ ਸ਼ਗਨ ਲਗਾਉਣਾ ਆ ਅਗੇਨ ਕੁੜੀ ਵਾਲਿਆਂ ਨੇ। ਸੋ ਆਪਾਂ ਰੈਡੀ ਆ ਜੀ, ਬੱਚੇ ਸਕੂਲ ਚਲੇ ਗਏ ਨੇ ਕਿਉਂਕਿ ਉਹਨਾਂ ਦੇ ਐਗਜ਼ਾਮ ਸੀ, ਨਹੀਂ ਤਾਂ ਛੁੱਟੀ ਕਰਵਾ ਲੈਂਦੇ। ਮੈਂ ਰੈਡੀ ਆ, ਬਸ ਇੰਦਰਜੀਤ ਦੀ ਵੇਟ ਹੋ ਰਹੀ ਹੈ ਕਿ ਉਹ ਆਉਣ ਤੇ ਚੱਲੀਏ ਫਿਰ ਅਸੀਂ। ਤੇ ਹੈੱਡ ਵਾਸ਼ ਕਰ ਲਿਆ ਆਪਾਂ ਨੇ, ਮੇਕਅਪ ਡਨ ਹੋ ਗਿਆ, ਬਸ ਸੂਟ ਪਾਉਣਾ ਰਹਿ ਗਿਆ ਤੇ ਫਿਰ ਆਪਾਂ ਪ੍ਰੋਪਰ ਰੈਡੀ ਆ। ਸੋ ਚਲੋ ਜੀ, ਫਟਾਫਟ ਆਪਾਂ ਰੈਡੀ ਹੋ ਕੇ ਫੇਰ ਹੀ ਕਾਲ ਕਰਦੇ ਆ ਇੰਦਰਜੀਤ ਨੂੰ ਕਿ ਉਹ ਕਿੱਥੇ ਰਹਿ ਗਏ, ਫਟਾਫਟ ਆਉਣ ਤੇ ਫਟਾਫਟ ਚੱਲੀਏ ਕਿਉਂਕਿ 12 ਵਜੇ ਤੋਂ ਪਹਿਲਾਂ ਪਹਿਲਾਂ ਸ਼ਗਨ ਹੋਣਾ ਆ ਤੇ ਟਾਈਮ ਹੁਣ 8 ਵੱਜ ਗਏ, ਘੰਟਾ ਸਾਨੂੰ ਪਹੁੰਚਣ ਨੂੰ ਵੀ ਲੱਗਣਾ। ਸੋ ਚਲੋ ਜੀ ਫਿਰ ਫਟਾਫਟ ਬਾਕੀ ਦੇ ਕੰਮ ਕਰੀਏ। ਸੁਣ ਗਿਆ ਸਾਰਿਆਂ ਨੂੰ? ਸੁਣ ਗਿਆ ਕੰਮ, ਸਮਝ ਗਏ? ਫੋਨ ਅੱਜ ਨੋਟ ਕਰਨੇ ਨੇ ਮੈਂ ਕਿੰਨੇ ਆਉਂਦੇ ਨੇ ਪਿੱਛੇ। ਲੈ ਹੁਣ ਆਪ ਬਹਿ ਗਿਆ ਵਿੱਚ, ਹੁਣ ਆ ਜਾ। ਲੈ
ਸਮਰਾਲਾ ਚੌਂਕ ਹਨਾ,
ਇਹ ਨਹੀਂ ਤੁਰਦੇ ਤੱਕ ਖਹਿੜਾ ਛੱਡ ਦੇ।
ਇੱਧਰ ਕੀ ਜਾਵਾਂਗੇ?
ਕਿੱਧਰ ਜੀ?
ਇੱਥੋਂ ਵਿੱਚ ਵਿੱਚ ਹੀ ਨਿਕਲ ਜਾਵਾਂ।
ਜਿੱਥੇ ਨੇੜੇ ਪੈਂਦਾ ਜਾ, ਜਿੱਥੇ ਨੇੜੇ
ਬਸ ਠੀਕ ਆ।
ਜਾ ਹਾਂ ਬਸ ਤੂੰ।
ਦੇਖਣਾ ਨਹੀਂ ਚਾਹੀਦਾ।
ਲਓ ਜੀ, ਫਾਈਨਲੀ 9 ਵਜੇ ਆਪਾਂ ਘਰ ਤੋਂ ਨਿਕਲ ਚੁੱਕੇ ਆ ਨਾਰਾਇਣਗੜ੍ਹ ਵੱਲ ਨੂੰ। ਲੋਕ ਕਾਹਲੇ ਤੋਂ ਕਾਹਲੇ ਆਉਂਦੇ ਨੇ, ਉਹਨੂੰ ਸ਼ਾਇਦ ਸਾਤੋਂ ਜਲਦੀ ਆ। ਤੇ
ਅੱਜ ਗੱਡੀ ਸਾਡੀ ਘੱਟ ਵੱਜਦੀ ਆ।
ਮੈਚਿੰਗ ਮੈਚਿੰਗ ਅੱਜ ਸਾਡੇ ਕੋਲ ਗੱਡੀ ਵੀ ਉਹ ਅੱਜ ਦੀ ਸਪੀਡ ਥੋੜੀ ਜਿਹੀ ਘੱਟੇ ਆ, ਵੈਸੇ ਤਾਂ ਹੈਗੀ ਸਪੀਡ, ਪਰ ਇਹ 'ਚ ਸਾਨੂੰ ਫਿਰ ਵੀ ਲੱਗਦਾ ਹੁੰਦਾ ਵੀ ਟਾਈਮ ਜ਼ਿਆਦਾ ਲੱਗਦਾ ਆ ਦੂਜੀ ਨਾਲੋਂ। ਹੁੰਦਾ ਇਹ ਚੱਕਰ ਹੈਗਾ ਦੂਜੀ ਨਾਲੋਂ 15-20 ਮਿੰਟ ਦਾ ਫਰਕ ਹੋਊਗਾ, ਬਾਹਲਾ ਤਾਂ ਨਹੀਂ। ਉਹ ਕਿਹੜਾ ਹੁਣ
ਨਹੀਂ, ਇਹ 90 100 ਤੇ ਜਾਂਦੀ ਆ, ਉਹ ਜਾਂਦੀ 130 ਤੇ।
ਉਹ ਕਿਹੜਾ ਚੁਟਕੀ ਚ ਲੈ ਜਾਂਦੀ ਆ ਫਿਰ, ਪੌਣਾ ਘੰਟਾ ਤਾਂ ਉਹ ਵੀ ਤਾਂ ਲਾਉਂਦੀ ਆ।
ਫਰਕ ਪੈਂਦਾ।
ਇਹ ਘੰਟਾ ਲਾਉਂਦੀ ਆ, ਉਹ ਪੌਣਾ ਘੰਟਾ ਲਾਉਂਦੀ ਆ।
ਇੱਕ 40 ਮਿੰਟ ਹੀ ਖੰਨੇ ਨਾਰਾਇਣਗੜ੍ਹ ਤੋਂ ਮੁੜਿਆ ਆਇਆ।
ਉਹਦੇ ਵਿੱਚ?
ਹਾਂ, ਉਹ 'ਚ।
ਇਹਦੇ ਵਿੱਚ
ਇਹ ਜਦੋਂ ਪੌਣਾ ਘੰਟਾ ਉੱਪਰ ਟਾਈਮ ਲੱਗ ਜਾਂਦਾ।
ਪੌਣਾ ਘੰਟਾ ਤਾਂ ਉਹੀ ਹੋ ਗਿਆ, 40 ਮਿੰਟ।
ਘੰਟਾ ਲੱਗ ਜਾਂਦਾ ਇਹ 'ਚ ਯਾਰ ਪੂਰਾ ਹੌਲੀ ਹੌਲੀ।
ਫਿਰ ਮੈਂ ਉਹੀ ਕਿਹਾ 15 ਮਿੰਟ ਦਾ ਫਰਕ ਆ।
ਇਹ ਸਪੀਡ ਕਿੰਨੀ ਆ? 90 ਬਸ, ਇੰਨੀ ਸਪੀਡ ਤੇ ਜਾਣਾ।
ਲਓ ਜੀ, ਅੱਜ ਆਪਾਂ ਪਾ ਲਈ ਨਵੇਂ ਰਾਹ ਗੱਡੀ। ਇਹ ਰਾਹ ਪਹਿਲਾਂ ਆਪਾਂ ਕਦੇ ਨਹੀਂ ਆਏ ਹੈਗੇ। ਇੰਦਰਜੀਤ ਨੇ ਨਵੇਂ ਰਾਹ, ਉਹ ਜਿਵੇਂ ਕਹਿੰਦੇ ਨਹੀਂ ਹੁੰਦੇ ਖਾਨੀ ਅਸਮਾਨ ਚੋਂ ਡਿੱਗੀ ਖੰਜੂਰ ਚੜ ਗਈ। ਲੇਟ ਪਹਿਲਾਂ ਹੀ ਬਹੁਤ ਆ।
ਇਹ ਜਾਂਦਾ ਹੋਊ।
ਮੈਂ ਕਿਹਾ ਜਾਂਦਾ ਹੋਊ, ਹੁਣ ਦੇਖਣਾ ਤਾਂ ਤੈਂ ਆ ਵੀ ਜਾਂਦਾ ਕਿ ਨਹੀਂ। ਇਹ ਤਾਂ ਮੈਂ ਪਹਿਲਾਂ ਨਹੀਂ ਕਦੇ ਦੇਖਿਆ ਹੈਗਾ, ਵਿਆਹ ਤੋਂ ਪਹਿਲਾਂ ਨਹੀਂ ਇਹ ਰਾਹ ਤਾਂ ਦੇਖਿਆ। ਸਹੀ ਗੱਲ ਆ। ਹੁਣ ਆ ਮੁੜਨੀ ਆ ਕਿ ਸਿੱਧੀ ਉਹ?
ਚੱਲੀ ਚੱਲ, ਕਿੱਥੇ ਜਾਊਗੀ।
ਕਿਤੇ ਤਾਂ ਜਾਊਗੀ ਉਹ, ਸਹੀ ਗੱਲ ਆ, ਦੇਖੀ ਜਾਊ। ਜਾਣੀ ਆਪਾਂ ਉਹ ਮੋੜ ਜੇ ਕੱਟੀ ਜਾਂਦੇ ਆ ਜਿਹੜੇ ਮਤਲਬ ਲੱਗਦਾ ਵੀ ਉੱਧਰ ਨੂੰ ਲੈ ਕੇ ਜਾਂਦੇ ਨੇ ਸਾਨੂੰ। ਓਹੋ, ਕਹਿੰਦੇ ਨਵੇਂ ਨਵੇਂ ਐਕਸਪੀਰੀਅੰਸ ਜ਼ਿੰਦਗੀ 'ਚ ਕਰਨੇ ਚਾਹੀਦੇ ਨੇ, ਪਰ ਉਦੋਂ ਬਿਲਕੁਲ ਨਾ ਕਰੋ ਜਦੋਂ ਤੁਹਾਨੂੰ ਜਲਦੀ ਹੋਵੇ। ਸਹੀ ਗੱਲ ਆ, ਨਹੀਂ ਤਾਂ ਫਿਰ ਉਹ ਐਕਸਪੀਰੀਅੰਸ ਗਲਤ ਹੀ ਹੋ ਜਾਂਦਾ, ਕਿਉਂਕਿ ਅਗਰ ਆਪਾਂ ਵੈਸੇ ਕਰਦੇ ਆ, ਚਲੋ ਫਿਰ ਤਾਂ ਬੰਦਾ ਦਿਮਾਗ ਦੇ ਨਾਲ ਕਰ ਲੈਂਦਾ ਆ। ਤੇ ਆਹ ਦੇ ਕਿੰਨੇ ਨਾ ਬਾਹਰ-ਬਾਹਰ ਘਰ ਨੇ, ਆਪਾਂ ਹਜੇ ਆਪਾਂ ਹੀ ਕਹਿੰਦੇ ਦਿੰਦੇ ਆ ਵੀ ਹੁਣ ਤਾਂ ਵੈਸੇ ਸਾਡੇ ਨੇੜੇ ਵੀ ਬਹੁਤ ਜ਼ਿਆਦਾ ਆਬਾਦੀ ਹੋ ਗਈ ਹੈ, ਪਰ ਕੱਲੇ ਜੇ ਆਪਾਂ ਵਧੀਆ ਸੀਗੇ ਹਨਾ, ਹੁਣ ਤਾਂ ਵਧੀਆ ਨਹੀਂ ਹੈਗਾ ਏਰੀਆ। ਘਰ ਛੱਡ ਦਈਏ, ਐਡਾ ਬਿਜ਼ਨਸ ਕਿੱਥੇ ਲੈ ਕੇ ਜਾਵਾਂਗੇ। ਸਹੀ ਆ। ਅਰਸ਼ਦੀਪ ਨੂੰ ਫੋਨ ਕਰੀਏ ਵੀ ਅਸੀਂ ਖੋ ਗਏ ਹੈ, ਕਿੱਥੇ ਆਪਾਂ?
ਪਹਿਲਾਂ ਵਾਲੇ ਤਾਂ ਲੱਭੇ ਨਹੀਂ।
ਪਹਿਲਾਂ ਵਾਲੇ ਤਾਂ ਲੱਭੇ ਨਹੀਂ, ਹੁਣ ਸਾਨੂੰ ਲੱਭ ਲਾ। ਹੁਣ ਕਹਿਣਾ ਲੋਕੇਸ਼ਨ ਭੇਜਿਓ। ਹਾਏ ਹਾਏ, ਕਹੂਗਾ ਉਹ ਮੱਤਾਂ ਸਾਰਿਆਂ ਨੂੰ ਦੋਨਾਂ ਨੂੰ ਦਿੰਦੀ ਸੀ।
ਨਹੀਂ ਯਾਰ, ਇਹ ਕਲਾਹਾ ਆ ਗਿਆ।
ਹਾਂ,
ਗੁਰਦੁਆਰਾ ਕਲਾਹਾ ਹੀ ਆ ਸਾਈਡ ਤੇ।
ਸ਼ਾਇਦ ਮੈਨੂੰ ਕੀ ਪਤਾ।
ਉਹਨੇ ਤੱਕ ਲਾਈ।
ਤੱਕ ਤੁੱਕਾ ਤੁੱਕਾ। ਚੱਲ
ਪਰ ਨਵਾਂ ਰਾਹ ਬਾਬਾ ਆਏ ਨਹੀਂ ਗਏ ਬਸ ਇਹ ਚ।
ਬਸ ਠੀਕ ਆ।
ਤੇ
ਨਵਾਂ ਆ ਨਹੀਂ ਆ ਆਉਂਦੀ ਨਹੀਂ ਹੁੰਦੀ ਪੂਲੀ ਜੀ।
ਅੱਛਾ, ਆ ਗਏ, ਕਲਾਹਾ ਆ ਗਿਆ। ਉੱਥੇ ਟੇਲਰ ਆ ਗਿਆ, ਟੇਲਰ ਆ ਗਿਆ।
ਇਕਲਾ ਇਹ ਆ ਗਏ। ਹਾਂ ਹਾਂ, ਆ ਗਏ ਆ ਗਏ, ਇਕਲਾ ਇਹ ਆ ਗਏ। ਲਓ ਜੀ, ਫਾਈਨਲੀ ਵਧਾਈਆਂ ਜੀ ਵਧਾਈਆਂ, ਕਰੋ ਮੂੰਹ ਮਿੱਠੇ।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਇਕਲਾ ਇਹ ਆ ਗਏ ਅਸੀਂ।
ਰੋਟੀ ਖਾਣੀ ਹੈ।
ਲੈ ਹੁਣ ਤਾਂ ਯਾਰ ਖਾ ਕੇ ਆਏ ਆ।
ਹੁਣ।
ਲਓ ਵੀ ਘੁੰਮਦੇ ਘਮਾਉਂਦੇ ਫਾਈਨਲੀ 10 ਵਜਣ ਚ 5 ਮਿੰਟ ਰਹਿੰਦੇ ਹਜੇ, ਪਹੁੰਚ ਗਏ ਆਪਾਂ ਪਿੰਡ। ਖੁੱਲ ਗਏ ਗੇਟ, ਕਹਿੰਦੇ ਗੁੱਡੀ ਦਾ ਪ੍ਰਾਹੁਣਾ ਆਉਂਦਾ, ਗੁੱਡੀ ਦਾ ਪ੍ਰਾਹੁਣਾ ਆਉਂਦਾ, ਗੇਟ ਖੁੱਲ ਗਏ। ਲਓ ਜੀ ਲਓ, ਤੇਲ ਤੂਲ ਚੋਦੋ ਬਾਹਰ ਲਾ ਲਓ, ਕਹਿੰਦੇ ਬਾਹਰ ਲਾ ਲਓ, ਅੰਦਰ ਨਹੀਂ ਕਹਿੰਦੇ ਬਾੜਨਾ ਗੁੱਡੀ ਦੇ ਪ੍ਰਾਹੁਣੇ ਨੂੰ। ਹਾਂ।
ਸਮਾਨ ਬਾਹਰ ਲਾ ਕੇ ਫੇਰ ਅੰਦਰ ਕਰ ਲੈਣਗੇ।
<laughs> ਹਾਂ, ਗੇਟ ਲਾਇਆ। ਆਜੋ ਜੀ, ਆਜੋ।
ਕਿਵੇਂ?
ਫੋਟੋ ਖਿੱਚੋ। ਉਹ ਤੇ ਭਾਜੀ ਖਿੱਚਦਾ, ਉਹਨੂੰ ਫੜਾ ਦੋ।
ਇੱਕ ਨਾ ਫੋਟੋ ਖਿੱਚੀ ਜਾ ਮਾੜਾ, ਇੱਕ ਵੀਡੀਓ ਬਣਾਓ ਤੇ ਫੋਟੋ ਖਿੱਚੀ ਜਾਓ। ਥੋੜੀ ਜਿਹੀ ਬਣਾ ਲਈ।
ਵਾਹਿਗੁਰੂ ਜੀ ਕੀ ਫਤਿਹ।
ਧਰ ਦੋ ਦੇ ਉਹ ਲੱਡੂ ਦਾ ਸਾਗਨ ਦੇ ਦੇ, ਲੱਡੂ ਪਾ ਦੇ। ਸਾਗਨ ਤਾਂ ਲੱਡੂ ਦਾ ਹੀ ਦੇਣਾ। ਹਾਂ, ਇਹ ਤਾਂ ਸਾਰੇ ਪਾ ਦੇਣੇ। ਸਾਗਨ ਦੇ ਦੇ ਮਾੜਾ ਜਿਹਾ ਲੱਡੂ ਦਾ, ਮਾੜਾ ਜਿਹਾ ਸਾਗਨ ਦੇ ਲੱਡੂ ਦਾ, ਸਾਗਨ ਦੇ ਦੇ ਲੱਡੂ ਦਾ, ਮਾੜਾ ਜਿਹਾ ਲੱਡੂ ਦਾ ਸਾਗਨ ਦੇ। ਮਾੜਾ ਜਿਹਾ ਬਸ ਉਹ ਕਰਕੇ ਪਾ ਦੇ। ਲੱਡੂ ਦਾ ਸਾਗਨ ਦੇ। ਧਰ ਲੈ ਵਿੱਚ ਝੋਲੀ ਚ ਧਰ ਲੈ, ਦੋ ਇੱਕੋ ਹੀ ਹੋ ਗਏ।
ਸਹੀ ਗੱਲ ਆ।
ਭੋਗ ਦੇ।
ਠੀਕ ਆ, ਨਾਲ ਹੋਏ ਦੋਵੇਂ ਜਣੇ ਹੋਏ। ਪਾਪਾ ਹੋਏ ਨਾਲ।
ਜਦ ਪ੍ਰੇਮ ਵੀਰੇ ਨਾਲ ਹੋ ਜਾ।
ਨਹੀਂ, ਨਹੀਂ ਹੋਏ ਨਾਲ, ਕੋਈ ਨਾਲ ਹੋਇਆ ਮੇਰੇ।
ਮਾਮਾ ਨਾਲ।
ਕੱਢ ਲਾ, ਕੱਢ ਲਾ। ਜਿਹੜੇ ਦੱਬੇ ਹੋਏ ਨੇ, ਜਿਹੜੇ ਦੱਬੇ ਹੋਏ ਨੇ, ਜਿਹੜੇ ਦੱਬੇ ਹੋਏ ਨੇ। ਫੋਟੋ ਤਾਂ ਖਿੱਚ ਦੇ।
ਮੈਂ ਲਿਆ ਕੇ ਦੇਵਾਂ ਬੈਠਣ ਨੂੰ। ਦੀਦੀ ਜੀ।
ਉਹਨੂੰ ਫੋਟੋ ਖਿੱਚ ਲੈਣਾ, ਫੜਾ ਦੇ। ਮੈਂ ਉੱਥੇ ਬਹਿ ਜਾ। ਉੱਥੇ ਬਹਿ ਕੇ, ਉੱਥੇ ਬਹਿ ਕੇ ਫੜਾ ਦੇ। ਕੱਲ ਨੂੰ ਬਹਿ ਕੇ ਫੋਟੋ ਬਣਾ ਦੇ।
ਪੂਜਾ ਨੂੰ ਕੀ ਰੱਖਣਾ? ਨਹੀਂ, ਕੋਈ ਬੋਲਣੀ ਆ। ਨਹੀਂ, ਖੋਲਣੀ ਅੱਜ ਨਹੀਂ ਹੈਗੀ ਇਹ। ਹਾਂਜੀ, 16 ਨੂੰ, ਹਾਂਜੀ।
ਮੰਮੀ ਦੇ ਰਹਿ ਗਏ। ਮੰਮੀ ਭੱਜ ਲਈ।
ਸਾਡੇ ਵੀ ਲਾ ਕੇ ਵੱਡੇ ਆ ਤੇ ਤੋਏ।
ਆ ਬਣਾਇਓ ਮੁਰਗੀ ਤੋਂ ਬਾਅਦ।
ਹਾਂ, ਬੜੀਆਂ ਲੈ ਭਾਜੀ ਉਹਨਾਂ ਨੂੰ ਮਿਲਣਾ, ਮੈਂ ਬੜੀਆਂ ਭੈਣਾਂ ਨੇ।
ਤੂੰ ਵੀ ਲਵਾ ਲਾ।
ਇਹਨਾਂ ਤਾਂ ਸਰ ਜੂ।
ਨਹੀਂ, ਆਪਾਂ ਤਾਂ ਤਰਸ ਖਾ ਲਾਂਗੇ।
ਆ ਮਹਿਕਮੇ 'ਚ ਭਰਤੀ ਹੋ ਗਿਆ।
ਬਹੁਤ ਬਹੁਤ ਵਧਾਈ।
ਲਓ ਵੀ, ਕਹਿੰਦੇ ਮੁੰਡਾ ਕਰਦਾ ਹੋਇਆ ਸਹੁਰਿਆਂ ਦੀ ਸੇਵਾ। ਹਾਂ। ਆਪਾਂ ਕੀ ਕਰਨ ਡਏ ਆ? ਗੇੜੀ ਰੂਟ ਤੇ। ਸਹੀ ਗੱਲ ਆ, ਟਾਇਰ ਬਦਲ ਤੇ ਗੱਡੀ ਦੇ। 1:10 ਹੋ ਗਏ, ਆਉਣੇ ਵਾਲੀ ਹੋਊ ਵੈਨ ਉਹਦੀ। ਆ ਗਿਆ, ਆ ਗਿਆ ਮੁੰਡਾ, ਕਹਿੰਦਾ ਭੱਜਿਆ ਫਿਰਦਾ। ਆ ਸਹੁਰਿਆਂ ਦੀ ਸੇਵਾ ਕਰਦਾ, ਭੈਣਾਂ ਦੀ ਕੀਤੀ ਹੈ ਕਦੇ?
ਸਾਡੀ ਸੇਵਾ ਕੀਤੀ ਹੈ ਕਦੇ ਪੁੱਛੀ ਹੈ?
ਹਾਂ, ਉਹੀ ਤਾਂ ਮੈਂ ਪੁੱਛਿਆ। ਹੈਂ? ਨਹੀਂ, ਨਹੀਂ, ਮੇਰੀ ਗੱਲ ਤਾਂ ਸੁਣ, ਅਸੀਂ ਉਹਨਾਂ ਦੀ ਕੁੜੀ ਤੋਂ ਕਰਵਾਵਾਂਗੇ। ਸੁਰਖਰੂ ਹੋ ਗਿਆ ਸਹੁਰਿਆਂ ਨੂੰ ਤੋਰ ਕੇ। ਐਨੀ ਟੈਨਸ਼ਨ।
ਹੁਣ ਇੱਕ
ਸੌਂ ਜਾਓ ਹੁਣ ਆਰਾਮ ਨਾਲ। ਹੁਣ ਬੋਲ ਜਿੰਨੀ ਮਰਜ਼ੀ ਉੱਚੀ।
ਹਾਂ, ਹੁਣ ਬੋਲੋ।
ਹੁਣ ਸਪੀਕਰ ਖੋਲੋ। ਹੁਣ ਬੋਲ, ਹੁਣ ਬੋਲ।
ਨਾ, ਮੈਂ ਨਹੀਂ ਬੋਲਣਾ, ਮੈਂ ਤਾਂ ਚੁੱਪ ਆ।
ਆਪਾਂ ਤਾਂ ਬੋਲੇ ਹੀ ਨਹੀਂ।
ਲੈ ਭਾਈ, ਡੈਡੀ ਤੋਂ ਵਧਾਈਆਂ ਲੈਣ ਲੱਗੇ ਆ।
ਮੁੰਡੇ ਦੇ ਬਾਪੂ ਨੂੰ ਗੋਡੇ ਗੋਡੇ ਚਾਅ।
ਹਾਂ।
ਮੂਹਰੇ ਕੀ ਆ?
ਚਾਅ, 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 ਮੁੰਡੇ ਦੇ ਬਾਪੂ ਨੂੰ ਗੋਡੇ ਗੋਡੇ ਚਾਅ।
ਚਾਅ।
ਕਾ, ਕਾ, ਕਾ।
ਧਿਆਨ ਰੱਖਤਾ ਲੱਗੇ ਸੀ।
ਕੀ ਹੋਣ ਲੱਗੇ ਸੀ?
ਵੀਡੀਓ ਤਾਂ ਬਾਅਦ ਚ ਦੱਸੂਗੀ।
ਹਾਂ, ਹਾਂ, ਬੋਲ।
ਮੈਂ ਰਿਟਾਇਰ ਆ, ਅੱਜ ਤੋਂ ਕੰਮ ਕਰਦਾ।
ਨਹੀਂ, ਅਜੇ ਪਰਸੋਂ ਨੂੰ ਪੜ੍ਹਨੀ ਚਿੱਠੀ, ਚੌਥੇ ਨੂੰ।
ਕਾਹਦੇ?
ਜਿੱਦੇ ਚਿੱਠੀ ਪੜ੍ਹਾਂਗੇ, ਉਹਦੇ ਸਾਹੀ ਨਾਲ ਬੰਨ੍ਹ ਲਓ ਤੇ ਮੈਂ ਬਾਹਰ ਨਹੀਂ ਨਿਕਲਣ ਦੇਣਾ, ਫੋਨ ਨਹੀਂ ਦੇਖਣ ਦੇਣਾ।
ਚਿੱਠੀ ਘਰੇ ਤਾਂ ਪਈ ਆ, ਉਹ ਆਪਾਂ ਹੁਣ ਲਿਆ ਕੇ ਪੜ੍ਹ ਦਿੰਦੇ ਆ।
ਮੇਰੀਆਂ ਵੀ ਸ਼ਰਤਾਂ ਸੁਣ ਲੈ, ਨਾ ਤਾਂ ਫੋਨ ਦੇਖਣਾ। ਹਾਂ। ਆਥਣ ਸਵੇਰ ਸੁਣਨਾ, ਬਹੂ ਦਾ ਦਿਨ ਚ ਉਹਦੇ ਨਾਲ ਨਹੀਂ ਸਾਡੇ।
ਨਹੀਂ, ਉਹ ਮੁੰਡੇ ਕੁੜੀ ਦੀ ਗੱਲ ਬੰਦ ਹੋ ਜਾਂਦੀ ਆ, ਕਹਿੰਦੇ ਗੱਲ ਕਰੀਦੀ ਨਹੀਂ ਹੁੰਦੀ।
ਮੁੰਡੇ ਕੁੜੀ ਦੀ ਗੱਲ ਬੰਦ ਹੋ ਜਾਂਦੀ ਆ, ਹਾਂ, ਕਰ ਦਾਂਗੇ। ਮੈਨੂੰ ਪਾਈ ਰੱਖਿਓ
ਉਹ ਵੀ ਹੋ ਜੂ ਬੰਦ।
ਉਹ ਫਿਰ ਫੋਨ ਫੜਨਾ ਪਊ, ਤਾਂ ਪ੍ਰੂਫ ਮਿਲੂ ਸਾਨੂੰ।
ਹਾਂ, ਹਾਂ, ਲੈ ਲਿਓ ਫੋਨ।
ਦੇਖਣਾ ਵੀ ਨਹੀਂ ਹੈ ਬਹਿ ਕੇ, ਆਹ ਦੱਬ ਲਿਆ, ਆਹ ਦੱਬ ਲਿਆ, ਐਂ ਕਰੀ ਜਾਵੇਂਗਾ।
ਨਾ, ਦੇਖਾਂਗੇ ਨਹੀਂ ਕਾਲੀ।
ਤੇਰੇ 15 ਦਿਨ ਕਰੂਗੀ।
ਬਾਕੀ ਇਹ ਹੈ, ਮਾੜਾ ਮੋਟਾ ਘਰੇ ਘਰੇ ਕੰਮ ਕਰਨਾ।
ਨਾ, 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 ਫੇਰ ਫੇਰ ਨਹੀਂ।
ਸ਼ਹਿਰ ਨਹੀਂ ਜਾਣਾ। ਸ਼ਹਿਰ ਨਹੀਂ ਜਾਣਾ।
ਨਾ।
ਦੇਹਲੀਓਂ ਬਾਹਰ ਨਹੀਂ ਨਿਕਲਣਾ।
ਦੇ ਲక్ష్ਮਣ
ਘਰੇ ਕੰਮ ਸਾਰਾ ਸਫਾਈ ਸਫੂਈ ਦਾ ਸਭ ਤੂੰ ਕਰਦਾ ਰਹਿ ਤੇਰੀ ਮੰਮੀ ਦਾ।
ਉਹ ਕੀੜੀ ਕੀੜੀ ਨਾ,
ਰੋਟੀ ਪਾਣੀ।
ਰੋਟੀ ਪਾਣੀ, ਝਾੜੂ ਪੋਚੇ ਤੇਰੀ ਮੰਮੀ ਖਰੀਦੋ ਫਰੋਖਤ ਕਰੂ ਹੁਣ। ਤੂੰ ਰੋਟੀ ਪਾਣੀ
ਬਾਹਰ ਸੰਦੀਪ ਨੂੰ ਭੇਜ ਦਿਆ
ਉਹ ਕੀੜੀ
ਸਾਫ਼ ਕਰ
ਕਰਾਂਗੇ, ਝਾੜੂ ਪੋਚਾ।
ਵਾਲੀ ਬਾਹਰ ਨਿਕਲਣਾ।
ਆ ਕੁੜੀ ਕਾ ਬਹੂ ਆ ਉਹ।
ਜੇ ਨਾ ਕੁੜੀ ਹੋਵੇ।
ਕੌਣ?
ਕੁੜੀ ਥੋੜੋ ਆ ਜਿਹਨੂੰ ਫੋਨ ਕਰਨਾ।
ਕੌਣ? ਉਹ ਬਹੂ ਹੈ ਕਿਹਾ, ਬਹੂ ਨਾਲ ਮੁੰਡੇ ਕੁੜੀ ਦੀ ਕਿਹਾ ਗੱਲ ਹੋਣੀ ਬੰਦ ਹੋ ਜਾਣੀ ਹੈ।
ਡੈਡੀ।
ਡੈਡੀ ਨੇ ਅਲਝਾਏ ਦਿੱਤਾ ਜੀ ਕੰਮ।
ਬਹੂ ਦੀ ਲਾ ਲਾ ਫਿਰ, ਮੁੰਡੇ ਬਹੂ ਦੀ ਲਾ ਲਾ।
ਆ ਸਹੀ ਗੱਲ ਆ।
ਹੁਣ ਮੰਮੀ ਤੇਰੀ ਸੈਰ ਫਿਰੂਗੀ, ਮੰਮੀ ਯਾਰ ਭੈਣਾ, ਤੂੰ ਘਰੇ ਰਹੇਗਾ, ਸਾਰਾ ਚੁੱਲ੍ਹਾ ਚੌਂਕਾ ਥਾਂ
ਮਨਜ਼ੂਰ
ਹੈ
ਸਾਂਭਣਾ,
ਮਨਜ਼ੂਰ
ਹਾਂ ਹਾਂ, ਮਨਜ਼ੂਰ।
ਚੁੱਲ੍ਹਾ ਚੌਂਕਾ ਤਾਂ ਸਾਂਭਣਾ।
ਕਬੂਲ ਹੈ।
ਕਬੂਲ ਹੈ।
ਹੁਣ ਤੇਰਾ ਬੜਾ ਜੀਜਾ ਵੀ ਰਿਟਾਇਰ ਆ, ਉਹਨੇ ਬਹੁਤ ਕੰਮ ਕਰਿਆ।
ਕਬੂਲ ਹੈ, ਕਬੂਲ ਹੈ।
ਬੜਾ ਪੁਰਾਣਾ।
ਬੇਉਆ ਬੇ ਤੂੰ ਗਿਣੀ ਹੋ ਜਾਂਦਾ।
ਸੋਚ ਕੇ ਦੱਸਾਂਗੇ।
ਡੈਡੀ ਗਿਣੀ ਹੋ ਜਾਂਦਾ।
ਦਿਹਾੜੀ ਲਗਾ ਕੇ 500-500 ਦੇ ਦੇ।
ਡੈਡੀ ਇੰਨੇ ਨਹੀਂ ਲੈਣੇ ਤਾਂ ਬਾਹਲੇ ਗਿਣੀ ਜਾਂਦਾ।
ਵੇ ਤੇਰੇ ਤੋਂ ਇਕੱਠੇ ਨਹੀਂ ਹੋਏ ਜੇ।
ਆ ਸਹੀ ਗੱਲ ਆ।
ਮੈਂ ਦੇਖਣੇ ਤਾਂ ਕਿੰਨੇ ਨੇ 500-500 ਹੁੰਦਾ ਕੁੜੀ ਆ ਜਾ ਲੋ ਸੀ।
ਲੈ ਭਾਈ, ਮੰਮੀ ਕਹਿੰਦੀ ਧੁੱਪ ਲੱਗਦੀ ਆ ਬਾਹਰ ਜਾਣ ਨੂੰ ਮੈਨੂੰ।
ਆ ਆ ਗਏ, ਆ ਗਏ, ਆ ਗਏ।
ਦਰਦ ਹੁਣ ਤਾਂ ਮੈਨੂੰ ਧੁੱਪ ਲੱਗਦੀ ਆ।
ਮੈਡਮ ਨੂੰ ਧੁੱਪ ਲੱਗਦੀ ਹੈ, ਮੈਡਮ ਨੂੰ ਧੁੱਪ ਲੱਗਦੀ ਹੈ।
ਧੁੱਪ ਲੱਗਦੀ ਆ ਕਹਿੰਦੀ ਕਿ ਬਾਜ਼ਾਰ 'ਚ ਮੈਨੂੰ ਐਂ ਹੀ ਰੱਖ ਲਈ, ਛਾਤਰੀ ਵਾਲਾ ਹੀ ਬਾਜ਼ਾਰ ਨਾਲ ਚੱਲਿਆ ਕਰ।
ਧੁੱਪ ਲੱਗਦੀ, ਤੁਸੀਂ ਦੇਹ ਨਹੀਂ ਪਾ ਸਕਦੀ ਨਾ।
ਹਾਂ, ਪੰਜਾਬ ਤੇ ਛਾਤਰੀ ਵਾਲਾ ਰੱਖ ਲਈ ਮੈਨੂੰ, ਤੈਨੂੰ ਉੱਥੇ ਵੀ ਧੁੱਪ ਲੱਗੂ।
ਤੈਨੂੰ ਬਾਜ਼ਾਰ ਨਹੀਂ ਜਾਣਾ, ਤੈਨੂੰ ਕਿਹਾ 15 ਦਿਨ ਹੁਣ 20 ਦਿਨ।
ਮੈਂ ਛਾਤਰੀ ਤੇ ਫਿਰ ਮੈਂ ਧੁੱਪ ਤਾਂ ਪੈਣ ਨਹੀਂ ਦੇਣੀ ਤੇਰੇ ਤੇ,
ਹੈਂ।
ਪਾਣੀ ਗਿਰਨ ਦਾ ਬੂਟਾ ਕਰਦਾ।
ਉਹਦਾ ਡਾਕਟਰ ਨੇ ਬੰਦ ਕਰੀ ਵੀ ਹੈ।
ਤਾਂ ਹੀ ਤਾਂ ਕਹਿਣਾ ਧੁੱਪ ਤਾਂ ਪੈਣ ਨਹੀਂ ਦੇਣੀ।
ਡਾਕਟਰ ਨੇ ਕਿਹਾ ਕਿ ਧੁੱਪ ਨਹੀਂ ਪੈਣੀ ਚਾਹੀਦੀ।
ਚਮਕਾਰਾ ਲੈ ਛਾ ਆ ਗਏ।
ਪਹਿਲਾਂ ਗਾਂ ਲਾ ਦੇ,
ਇੱਥੇ ਦੀ ਮੈਂ ਲੱਗਣਾ ਪਹਿਲਾਂ।
ਲਾ ਦੇ ਗਾਂ ਸਮਾਰ।
ਲਓ ਵੀ ਦੇਲੀ ਲਿਪਣ ਦੀ ਰਸਮ, ਇਹ ਤੇਰੀ ਲਛਮਣ ਰੇਖਾ ਬਣ ਗਈ।
ਚੱਲ
ਅੱਛਾ
ਹਾਂ, ਦੇਲੀ ਲਿਪੀ ਗਈ।
ਡੇਲੀ ਲਿਪੀ ਗਈ ਹੁਣ।
ਚੱਲ ਤੁਸੀਂ ਲੰਘ ਜਾ ਬਾਹਰ। 700 ਕਰ ਦੇ ਪੁੱਤ।
ਚੁਟਕੀਆਂ ਜੇ ਭਰ ਕੇ ਇੱਕ ਨਹੀਂ
ਹਾਂ ਹਾਂ,
ਤੂੰ ਨਾ ਮਾਣਾ।
ਤੈਨੂੰ 700 ਹਲਦੀ ਪਾ ਲੈ।
ਵੱਧ ਘੱਟ ਨਾ ਪੈ ਜਾਵੇ, ਗਾਹਾਂ ਨੂੰ ਹੋ ਜਾ, ਲੰਬੀ ਆ ਜਾ।
3 4 5 ਤੇ ਤਾਂ ਉਰੀ 5 ਇਨਵੇਟ ਤੇ
ਕਰਤੀ ਲੈ।
ਲੈ ਉੱਥੇ ਉੱਥੇ ਫਰਕ ਛੱਡ
ਹੋਰ ਦੇਖ ਤਾਂ ਸਹੀ।
ਅਸੀਂ ਗੱਗੀ ਤੋਂ ਛੋਟੇ ਆ ਪਰ ਸਿਆਣੇ ਬਹੁਤ ਆ।
ਆ ਗੱਡੀ ਉੱਥੇ ਪਾਉਣ ਲੱਗੀ ਸੀ ਦੁਬਾਰਾ।
ਕਰਨਾ ਨਹੀਂ ਆਇਆ ਕੰਮ ਨਹੀਂ ਕਰਨਾ।
ਚੱਲ ਕੋਈ ਨਾ।
ਆ ਡੈਡੀ ਆਉਂਦਾ ਗੱਡੀ ਲਈ।
ਡੈਡੀ ਦੀ ਗੱਡੀ
ਸਹੀ ਗੱਲ ਆ।
ਇੰਨੇ ਸਿਆਣੇ ਸੀ
ਆ ਤਾਂ ਤੂੰ ਇੱਥੇ ਫਟਾਫਟ ਸਿੱਟੀ ਗਈ ਜਦੋਂ ਇੱਟਾਂ ਦਾ ਨਿਸ਼ਾਨੀ ਆਈ।
ਨਾ। ਚੱਲ ਹੁਣ ਇਹਦੀ ਕਿਹੜਾ ਤੁਹਾਡੀ
ਹੋ ਗਿਆ, ਕਰੰਟ ਛੱਡਿਆ ਗਿਆ ਹੁਣ ਇਹ ਚ।
ਯੈਸ,
ਆ ਸਾਰਾ ਇਕੜੇ ਕਰਦੇ ਬਸ, ਇਕੜੇ ਇੱਥੇ ਡੋਲਦੇ ਸਾਰਾ 200 ਧਰ ਦੇ ਤੂੰ ਬਸ ਉਧਰ ਆ ਜੂ।
ਧਰ ਕੇ ਦੇਖਾ ਪੈਰ, ਧਰ ਕੇ ਦੇਖਾ ਪੈਰ ਇੱਧਰ, ਪੈਰ ਬਾਹਰ ਧਰ ਕੇ ਦੇਖਾ।
ਆਓ ਤਾਂ ਇੱਧਰ।
ਫੜ ਜਾ ਕਰ ਭੈਣ ਸੁੱਖਾ ਸਬਜ਼ੀ ਆਇਆ ਸਾਰਾ ਡੋਲ ਦੇ ਬਸ ਇੱਥੇ ਅਸੀਂ ਪਾ ਲਈ ਪਾ ਜਾ
ਵਾਹਿਗੁਰੂ, ਵਿਆਹ ਵਾਲਾ ਘਰ।
ਪਾ ਪਾ
ਲੈ, ਇੱਥੇ ਸੱਤ ਢੇਰੀਆਂ ਦਿਖਾਇਓ ਹੁਣ ਮੈਨੂੰ ਕਿੱਥੇ ਰਹਿ ਗਈਆਂ ਤੁਹਾਡੇ।
ਆਹ ਦੇਖ, 2 3 4 5 6 7 ਹੀ ਉਹ ਛੱਡਿਆ।
ਚਾਰ ਭਾਈ ਸਤਨਾਮ ਵਾਹਿਗੁਰੂ ਸੁੱਖ ਰੱਖੀ, ਚੰਗੇ ਦਿਨ ਲਿਆਈ ਮਹਾਰਾਜ ਸੱਚੇ ਪਾਤਸ਼ਾਹ। ਰਾਜੇ ਚੱਲ ਫਿਰ ਮੈਂ ਸ਼ਾਮ ਨੂੰ ਤੈਨੂੰ ਕਰੂੰ ਫੋਨ ਦੇ ਦੇਗਾ।
ਹਾਂਜੀ, ਠੀਕ ਹੈ, ਕੋਈ ਗੱਲ ਨਹੀਂ।
ਉਹ ਟੋਕਰੀ ਜੀ ਖੋਲੂ ਫਿਰ ਲੈ ਜੂੰਗੀ ਮੈਂ।
ਚਲੋ ਜੀ, ਚਲੋ ਚਲੋ ਚਲੋ।
ਆ ਲਾਈ ਬਾਹਰ ਚੱਲ ਲੈ ਫੜ।
ਉਹ ਗੇਟ ਹੀ ਬਹੁਤ ਭਾਰੀ ਆ।
ਆ ਵੱਡਾ ਪ੍ਰਾਹੁਣਾ ਹੁਣ ਵਧਾਈਆਂ ਦੇਣ ਲੱਗਿਆ। ਇਹਦੇ ਜੋਏ ਟੰਗ ਤੇ ਦੁਸਹਿਰੇ ਦਾ ਕੰਮ ਹੋਣਾ ਕਰਤਾ। ਚਲੋ ਆ ਜਾਓ ਵੀ। ਲਓ ਵੀ, ਸ਼ਗਨ ਦਾ ਕੰਮ ਸਾਰਾ ਹੋ ਗਿਆ ਡਨ ਤੇ ਹੁਣ ਆਪਾਂ ਚੱਲੇ ਆ ਖੰਨੇ ਨੂੰ ਮੁੰਡੇ ਦੀ ਸ਼ੇਰਵਾਨੀ ਡਨ ਕਰਨ ਦੇ ਲਈ। ਚਲੋ ਵੀ ਦੇਖੀਏ। ਚਲੋ ਆ ਜਾਓ। ਆ ਛੋਟੇ ਮੁੰਡੇ ਦੀ ਵੀ ਸ਼ੇਰਵਾਨੀ ਕਰਨੀ ਆ, ਸਰਵਾਲੇ ਦੀ, ਸਾਡੇ ਦੀ ਮੱਛਰਦਾਨੀ। ਲਓ ਵੀ, ਪਹੁੰਚ ਗਏ ਆਪਾਂ ਖੰਨੇ ਤੇ ਵੇਟ ਕਰ ਰਹੇ ਆ ਆਪਾਂ। ਦੋ ਬੰਦੇ ਆਪਣੇ ਆਏ ਨੇ ਸਕੂਟਰੀ ਤੇ, ਕਿਸੇ ਪਾਸੇ ਦਿਖ ਨਹੀਂ ਰਹੇ ਹੈਗੇ ਹਜੇ ਆਪਾਂ ਨੂੰ। ਉਹ ਪਿੱਛੇ ਤਾਂ ਨਹੀਂ ਆ ਰਹੇ ਕਿਤੇ? ਲੈਣ ਆ ਰਹੇ ਨੇ ਉਹ, ਸਾਨੂੰ ਲੈਣ ਆ ਰਹੇ ਨੇ। ਉਹ ਸਕੂਟਰੀ ਤੇ ਲੈਣ ਆ ਰਹੇ ਨੇ, ਅਸੀਂ ਗੱਡੀ 'ਚ ਆ। ਕਿਤੇ ਦਿਖਦੇ ਹੀ ਨਹੀਂ ਹੈਗੇ, ਪਤਾ ਨਹੀਂ ਕਿੱਧਰੋਂ ਆਉਣਗੇ। ਲਓ ਵੀ, ਆ ਗਏ ਬੰਦੇ ਲੈਣ ਆਪਾਂ ਨੂੰ। ਇਹ ਤਾਂ ਖਬਰ ਕਿੱਧਰੋਂ ਘੁੰਮ ਕੇ ਆਏ ਨੇ।
ਇਧਰੋਂ ਆਇਆ ਇਹ।
ਫੇਰ ਇੱਧਰ ਆ ਭੱਲਾ ਤਾਂ ਇੱਧਰ ਕੀ ਕਰਨ ਜਾਣੇ, ਤਾਂ ਹੁਣ ਆਪਾਂ ਨੂੰ ਇੱਧਰ ਲੈ ਚੱਲੇ। ਬਾਏ।
ਇੱਕ ਤਾਂ ਭਜਾਉਂਦੇ ਕਿੰਨੀ ਨੇ।
ਹਾਂ।
ਤੋੜ ਦੇਣੀ ਆ ਉਹਦੀ ਸਕੂਟਰੀ ਐ ਓਏ। ਸਕੂਟਰੀ ਤੋੜ ਦੇਣੀ।
ਲਓ ਭਾਈ, ਪਹੁੰਚ ਗਏ। ਉਰੇ ਪਹਿਲਾਂ ਦੁਕਾਨਾਂ ਹੀ ਲੱਗਦੀਆਂ ਸੀ ਨਾ ਫਾਸਟ ਫੂਡ ਦੀਆਂ।
ਉਹੀ ਤਾਂ ਕਿਹਾ ਭਾਜੀ ਨੇ ਵੀ ਮਸਾਂ ਤਾਂ ਦੁਕਾਨਾਂ।
ਤੈਨੂੰ ਐ ਕਿਹਾ ਵੀ ਇੱਥੋਂ ਦੁਕਾਨਾਂ ਚਕਾਈਆਂ ਨੇ ਤੇਰੀ ਗੱਡੀ ਕਰਕੇ, ਐ ਕਿਹਾ।
ਗੱਡੀ ਨਾ ਕੋਈ ਚੱਕ ਕੇ ਲੈ ਜਾਵੇ।
ਕੋਈ ਨਹੀਂ ਲੈ ਕੇ ਜਾਂਦਾ ਬਸ।
ਹੈਗੇ ਹੀ ਹੈਗੇ, ਅਸੀਂ ਹੈਗੇ।
ਲੈਣ ਆਇਆ। ਦੇਖੀ ਦੇਖੀ, ਬੈਠ ਹੁਣ। ਓ ਯਾਰ, ਬਹਿ ਜਾ। ਦੇ ਲੈ, ਇੱਥੋਂ ਲੈਣ ਆਇਆ ਸੀਗਾ, ਪਹੁੰਚਣਾ ਇੱਥੇ ਸੀਗਾ। ਓਹੋ, ਤੇਲ ਨਹੀਂ ਨਾ ਪੈਂਦਾ, ਜੇ ਤੇਲ ਪੈਂਦਾ ਹੁੰਦਾ। ਲਓ ਵੀ, ਕਲਗੀਆਂ ਪਸੰਦ ਕਰਦੇ ਹੋਏ।
ਉੱਚੀ ਬੋਲ।
ਬੋਲੋ ਉੱਚੀ।
ਤੈਨੂੰ ਵੀ ਨਹੀਂ ਸੁਣਨਾ।
ਚੱਲ ਦੀਂਹਦਾ ਹੀ ਹੋਊਗਾ ਵੀ ਕੀ ਦੇਖਦੇ ਨੇ ਇਹ। ਸਹੀ ਗੱਲ ਆ। ਲਓ ਜੀ, 5 ਕੁ ਵਜੇ ਨੂੰ ਆਪਾਂ ਨਿਕਲ ਪਏ ਆ ਪਿੰਡ ਤੋਂ ਤੇ ਘੰਟੇ ਦੇ ਵਿੱਚ ਹੁਣ ਪਹੁੰਚ ਜਾਂਗੇ ਆਪਾਂ। ਜਾ ਕੇ ਦੇਖੀਏ ਬੱਚੇ ਕੀ ਕਰਦੇ ਆ। ਵੈਸੇ ਵਿਆਹ ਵਾਲੇ ਘਰ ਤੋਂ ਆਉਣ ਨੂੰ ਜੀ ਤਾਂ ਕਰਦਾ ਨਹੀਂ ਹੁੰਦਾ। ਸਾਰੇ ਜਾਣੇ ਜਦੋਂ ਇਕੱਠੇ ਹੋਏ ਹੁੰਨੇ ਆ ਅਸੀਂ, ਵਿਆਹ ਵਾਲੇ ਕੀ, ਵੈਸੇ ਵੀ ਅਸੀਂ ਜਦੋਂ ਸਾਰੇ ਜਾਣੇ ਇਕੱਠੇ ਹੋਏ ਹੁੰਨੇ ਆ, ਫਿਰ ਜੀ ਤਾਂ ਕਰਦਾ ਨਹੀਂ ਹੁੰਦਾ। ਪਰ ਕੀ ਕਰੀਏ, ਬੱਚਿਆਂ ਦੇ ਪੇਪਰ ਚੱਲਦੇ ਆ ਤੇ ਐਗਜ਼ਾਮ ਤੋਂ ਜਲਦੀ ਜਲਦੀ ਬੱਚੇ ਫ੍ਰੀ ਹੋਣ ਤੇ ਫਿਰ ਆਪਾਂ ਪੂਰੀ ਤਰ੍ਹਾਂ ਨਾਲ ਮੈਰਿਜ ਇੰਜੋਏ ਕਰਨ ਦੇ ਵਿੱਚ ਹੀ ਆ। ਸੋ ਚਲੋ ਜੀ, ਚੱਲ ਕੇ ਦੇਖੀਏ ਫਿਲਹਾਲ ਤਾਂ ਬੱਚੇ ਕੀ ਕਰਦੇ ਨੇ। ਲਓ ਜੀ, ਆਪਾਂ ਆ ਗਏ ਸੀ ਟਾਈਮ ਜਿਹੇ ਦੇ ਨਾਲ ਘਰ ਤੇ ਹੁਣ ਟਾਈਮ ਹੋ ਗਿਆ 10:30 ਦਾ। ਤੈਨੂੰ ਨੀਂਦ ਨਹੀਂ ਆਉਂਦੀ ਹੈਗੀ?
ਨਹੀਂ।
ਹੈਂ?
ਨਹੀਂ।
ਸੌਂ ਜਾ। ਕੱਲ ਅਸੀਂ ਫੇਰ ਜਾਣਾ ਸ਼ਾਪਿੰਗ ਦੇ ਲਈ ਤੇ ਕੱਲ ਹੋਣੀ ਆ ਜੋਬਨ ਦੀ ਸ਼ਾਪਿੰਗ ਡਨ, ਕਿਉਂਕਿ ਇਹਦੀ ਹਜੇ ਸਾਰੀ ਪਈ ਆ, ਮਤਲਬ ਕੋਟ ਪੈਂਟ ਦਾ ਕੱਪੜਾ ਡਿਸਾਈਡ ਕੀਤਾ ਪਿਆ।
ਤੇ ਕੋਟ ਪੈਂਟ ਦਾ ਕੱਪੜਾ ਵੀ ਡਿਸਾਈਡ ਆ, ਸ਼ਰਟ ਵੀ, ਸਾਰਾ ਕੁਝ ਡਿਸਾਈਡ ਆ, ਬਸ ਇਹਦਾ ਮੈਜ਼ਰਮੈਂਟ ਦੇ ਕੇ ਆਉਣਾ ਕੱਲ ਨੂੰ ਆਪਾਂ ਨੇ, ਹੈਨਾ ਜੋਬਨ? ਸੋ ਚਲੋ ਜੀ, ਮਿਲਦੇ ਆ ਫਿਰ ਕੱਲ ਦੇ ਬਲੌਗ ਦੇ ਵਿੱਚ ਤੇ ਕੱਲ ਅਸੀਂ ਕੀ ਕੀ ਖਰੀਦਦਾਰੀ ਕਰਨੀ ਆ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਬਲੌਗ ਦੇ ਵਿੱਚ। ਸੋ ਉਸ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। Thank you, good night, bye bye.
Bye bye, good